ਇਹ ਜੀ ਸਾਡੇ ਖਾਲਸਾ ਸਕੂਲ ਗੜ੍ਹਦੀਵਾਲਾ ਦੇ ਵਿੱਚ ਪੁਰਾਣੇ ਪੁਰਾਤਨ ਜਿਹੜੇ ਅੰਬ ਦੇ ਬੂਟੇ ਲੱਗੇ ਆ, ਤੇ ਇਹਨਾਂ ਦਾ ਤੁਸੀਂ ਫਲ ਚੈੱਕ ਕਰ ਸਕਦੇ ਆ ਕਿ ਟੋਟਲ ਬੂਟਾ ਜਿਹੜਾ ਭਰਿਆ ਹੋਇਆ ਟੋਟਲ, ਏਦਾਂ ਦੀ ਕੋਈ ਡਾਹਲੀ ਨਹੀਂ ਹੈਗੀ ਜਿੱਥੇ ਅੰਬ ਨਾ ਲੱਗਿਆ ਹੋਵੇ। ਔਰ ਅੱਖਾਂ ਨਾਲ ਦੇਖ ਕੇ ਤਾਂ ਜਿਹੜੀ ਆ ਭੁੱਖ ਲਹਿੰਦੀ ਆ, ਤੇ ਅੱਜ ਪੁਰਾਣੀਆਂ ਯਾਦਾਂ ਵੀ ਜਿਹੜੀਆਂ ਤਾਜ਼ੀਆਂ ਹੋ ਗਈਆਂ, ਕਿਉਂਕਿ ਅਸੀਂ ਇਸ ਸਕੂਲ ਦੇ ਵਿੱਚ ਪੜ੍ਹਦੇ ਰਹੇ ਨਾ, ਅੰਬਾਂ ਦੇ ਥੱਲੇ ਅਸੀਂ ਬੈਠਦੇ ਰਹੇ ਆਂ।
ਮੈਂ ਕਹਿੰਦਾ ਵੀ ਪੁਰਾਣਾ ਵੀ ਬਹੁਤ ਆ।
2021 ਦੇ ਵਿੱਚ ਖਾਲਸਾ ਸਕੂਲ ਨੂੰ 100 ਸਾਲ ਹੋ ਗਏ ਆ। ਹਾਂ। ਤੇ ਘੱਟੋ ਘੱਟ ਵੀ 100 ਸਾਲ ਪੁਰਾਣੇ ਤਾਂ ਬੂਟੇ ਹੈਗੇ ਹੀ ਆ। ਹਾਂ, ਉਦੋਂ ਹੀ ਇਹ ਉਦੋਂ ਦੇ ਲੱਗੇ ਹੋਏ ਆ। ਤੁਸੀਂ ਮੁੱਢ ਹੀ ਦੇਖ ਸਕਦੇ, ਇਹਦਾ ਤਣਾ ਹੀ ਦੇਖ ਸਕਦੇ ਆ। ਜੇ ਕੋਲ ਜਾਈਏ ਤਾਂ ਤੁਹਾਨੂੰ ਫੇਰ ਪਤਾ ਲੱਗਣਾ ਵੀ ਕਿੱਡਾ ਵੱਡਾ ਇਹ ਬੂਟਾ ਹੈ।
ਹਾਂ, ਕਾਫੀ ਦੇਖ ਲਓ ਵੀ।
ਜ਼ਿਆਦਾ ਵੱਡਾ ਬੂਟਾ।
ਘੇਰਾ ਬਹੁਤ ਤਕੜਾ ਹੈ ਨਾ।
ਔਰ ਟੋਟਲ ਦੇਖ ਲਓ ਵੀ ਇਹਦੀ ਖੂਬਸੂਰਤੀ ਅੰਬ ਦੀ, ਤੇ ਜਿੰਨਾ ਅੰਬ ਆ ਨਾ ਟੋਟਲ ਉੱਪਰ ਤੱਕ, ਸਿਖਰ ਤੱਕ, ਸਿਖਰ ਤੱਕ ਇਹਨੂੰ ਅੰਬ ਲੱਗੇ ਹੋਏ ਆ। ਹਾਂ। ਔਰ ਇਹੀ ਇਹਦੀ ਜਿਹੜੀ ਸੀ ਵਿਲੱਖਣਤਾ, ਅਸੀਂ ਨਿੱਕੇ ਹੁੰਦੇ ਦੇਖਦੇ ਸੀ ਜਦੋਂ ਪੜ੍ਹਦੇ ਸੀ ਕਿ ਯਾਰ ਇੰਨਾ ਫਲ ਲੱਗਦਾ ਇਹਨੂੰ। ਹਾਂ। ਬਹੁਤ ਜ਼ਿਆਦਾ ਫਲ ਲੱਗਦਾ।
ਆਹ ਵੀ ਅੰਬ ਦੇ ਬੂਟੇ ਨੇ ਅੱਗੇ, ਹੈਂ, ਕਿੰਨੇ ਸੋਹਣੇ ਆ।
ਮਤਲਬ ਮਜ਼ਾ ਹੀ ਆ ਗਿਆ ਦੇਖ ਕੇ, ਦੁਬਾਰਾ ਸਕੂਲੇ ਆਇਆ ਮੈਂ ਕਾਫੀ ਸਮੇਂ ਬਾਅਦ।
ਤੇ ਫਲ ਬੜਾ ਲੱਗਾ ਹੈ।
ਬਹੁਤ ਫਲ ਲੱਗਾ ਜੀ।
ਇਹ ਵੀ ਦੇਸੀ ਅੰਬ ਆ।